ਮਾਇਆ ਦੀ ਪਰਿਭਾਸ਼ਾ ਸਾਡੇ ਅਕਸਰ ਸਟੇਜਾਂ ਤੇ ਅਸੀਂ ਵੀ ਬੋਲਦੇ ਹਾਂ, ਜਦੋਂ ਅਸੀਂ ਸਿਰਫ ਤੇ ਸਿਰਫ ਸੋਨਾ, ਚਾਂਦੀ, ਹੀਰੇ, ਮੋਤੀ ਜਾਂ ਉਸ ਮੁਲਕ ਦੀ ਕਰੰਸੀ ਕਰਨੇ, ਉਹ ਡਾਲਰ ਹੋਵੇ, ਰੁਪਈਆ ਹੋਵੇ, ਜੋ ਹੋਵੇ, ਅਸੀਂ ਕਹਿੰਦੇ ਹਾਂ ਵੀ ਇਹ ਮਾਇਆ ਧਾਰੀ ਹੈ। ਸੱਚ ਇਹ ਵੇ ਕਿ ਮਾਇਆ ਦਾ ਸੰਬੰਧ ਕੇਵਲ ਬਾਹਰ ਦੇ ਦਿਸਦੇ ਪਦਾਰਥ ਨਹੀਂ, ਮਾਇਆ ਦਾ ਸੰਬੰਧ ਅਣਦਿਸਦੀ ਸੁਰਤ ਦੇ ਨਾਲ ਹੈ, ਜਿਹੜੀ ਨਜ਼ਰ ਨਹੀਂ ਆ ਰਹੀ। ਕਿ ਇੱਕ ਬੱਚਾ ਜਦੋਂ ਜਨਮ ਲੈਂਦਾ ਹੈ, ਇੱਕ ਮਹੀਨੇ ਦੇ ਬੱਚੇ ਨੂੰ ਪਤਾ ਹੈ ਇਹ ਕਰੰਸੀ ਕਿਹੜੀ ਹੈ, ਇਹ ਰੁਪਈਏ, ਇਹ ਹੀਰੇ, ਇਹ ਮੋਤੀ, ਕੁਝ ਪਤਾ ਨਹੀਂ। ਮਹੀਨਾ ਕੀ ਛੇ ਛੇ ਸੱਤ ਮਹੀਨੇ ਹੋ ਜਾਣ, ਪਰ ਗੁਰੂ ਸਾਹਿਬ ਜੀ ਕਹਿੰਦੇ ਆ ਅਸਲ 'ਚ ਬੱਚਾ ਜਦੋਂ ਜਨਮ ਲੈਂਦਾ ਹੈ, ਜਨਮ ਤੋਂ ਬਾਅਦ ਇਹਨੂੰ ਫਿਰ ਮਾਇਆ ਆਪਣੇ ਜ਼ੋਰ ਨਾਲ ਆਪਣੇ ਵੱਲ ਆਕਰਸ਼ਿਤ ਕਰਦੀ। ਕੀ ਜੀ? ਕਹਿੰਦੇ ਨੇ ਜਦੋਂ ਇਹਦੀ ਸੁਰਤ ਵਿੱਚੋਂ ਰੱਬ ਦਾ ਨਾਮ ਭੁੱਲ ਜਾਏ, ਜਿਹੜੀ ਚੀਜ਼ ਭੁਲਾਏ ਉਹ ਚੀਜ਼ ਹੀ ਮਾਇਆ ਹੈ। ਮੈਂ ਚੀਜ਼ ਸ਼ਬਦ ਵਰਤਿਆ, ਆਪ ਪੜ੍ਹਦੇ ਹੋ, ਹਜ਼ੂਰ ਦਾ ਇੱਕ ਬਚਨ ਆਉਂਦਾ ਹੈ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਜਿੱਦਣ ਜੰਮਿਆ ਚੰਗਾ ਪਰਿਵਾਰ ਮਿਲਿਆ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ ਪਾਇਆ ਲਿਵ ਛੁੜਕੀ, ਅਜੇ ਤਾਂ ਛੋਟਾ ਜਿਹਾ ਜਨਮ ਹੋਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਭਾਵੇਂ ਉਹ ਮਾਂ ਦੇ ਦੁੱਧ ਦੀ ਤ੍ਰਿਸ਼ਨਾ ਲੱਗੀ। ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਚ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਜਦੋਂ ਮਾਂ ਆਪਣੇ ਬੱਚੇ ਨੂੰ ਨਾਲੇ ਦੁੱਧ ਪਿਆਏ, ਨਾਲੇ ਉਹਨੂੰ ਮੇਰਾ ਮੇਰਾ ਕਹਿ ਕੇ ਲੋਰੀਆਂ ਦਿੰਦੀ ਏ, ਹਜ਼ੂਰ ਕਹਿੰਦੇ ਨੇ ਮੇਰਾ ਸ਼ਬਦ ਵੀ ਮਾਇਆ ਬਣ ਜਾਂਦਾ, ਉਹਦੇ ਅੰਦਰ ਮੋਹ ਪੈਦਾ ਕਰਦਾ ਪਿਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅੰਮ੍ਰਿਤ ਵਰਤਾਇਆ। ਹੁਣ ਅੱਗੇ ਗੁਰੂ ਜੀ ਕਹਿੰਦੇ ਨੇ ਇਹ ਮਾਇਆ ਹੱਥ ਬਿਕਾਨਾ ਕੀ, ਕੀ ਇਹ ਮਾਇਆ? ਹਜ਼ੂਰ ਕਹਿੰਦੇ ਨੇ ਇਹ ਮਾਇਆ, ਇਹ ਮਾਇਆ, ਇਹ ਹੈ ਮਾਇਆ ਜਿਤ ਹਰ ਵਿਸਰੈ। ਜਿਤ ਦਾ ਅਰਥ ਹੈ ਜਿਸ, ਜਿਸ ਕਰਕੇ, ਫਿਰ ਬੇਨਤੀ ਸੁਣਿਓ, ਜਿਸ ਕਰਕੇ। ਹੁਣ ਇੱਥੇ ਮਹਾਰਾਜ ਨੇ ਨਾ ਜ਼ਮੀਨ ਕਹੀ, ਨਾ ਪੈਸੇ ਕਹੇ, ਕਿਸੇ ਪਦਾਰਥ ਦਾ ਨਾਂ ਨਹੀਂ ਲਿਆ, ਸਿਰਫ ਸਿੱਧਾ ਸ਼ਬਦ ਵਰਤਿਆ, ਇਹ ਮਾਇਆ ਜਿਤ ਹਰ ਵਿਸਰੈ, ਜਿਸ ਕਰਕੇ ਨਾਮ ਭੁੱਲ ਜਾਏ, ਸਿਮਰਨ ਭੁੱਲ ਜਾਏ, ਵਾਹਿਗੁਰੂ ਭੁੱਲ ਜਾਏ, ਬਾਣੀ ਭੁੱਲ ਜਾਏ, ਇੱਥੋਂ ਤੱਕ ਕਿ ਆਪਣੇ ਅੰਦਰ ਦੇ ਗੁਣਾਂ ਦੇ ਮਾਣ ਕਰਕੇ ਬੰਦਾ ਰੱਬ ਭੁੱਲ ਜਾਏ, ਗੁਣ ਵੀ ਮਾਇਆ ਬਣ ਜਾਂਦਾ ਹੈ। ਮਾਇਆ ਦੀ ਸ਼ਕਲ ਇੱਕ ਥੋੜਾ ਹੈ। ਫਿਰ ਬੇਨਤੀ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਅੰਦਰ ਮੋਹ ਪੈਦਾ ਹੋ ਜਾਏ, ਭਾਉ ਦੂਜਾ ਲਾਇਆ, ਭਾਉ ਦੂਜਾ ਦਾ ਅਰਥ ਹੈ ਅੰਦਰ ਦਵੈਸ਼ ਪੈਦਾ ਹੋ ਜਾਏ, ਅੰਦਰ ਦੁਬਿਧਾ ਪੈਦਾ ਹੋ ਜਾਏ। ਹਜ਼ੂਰ ਕਹਿੰਦੇ ਨੇ ਇਹ ਮਾਇਆ ਦੇ ਹੱਥ ਵਿੱਚ ਵਿਕ ਗਿਆ ਹੈ। ਉਂਝ ਵੈਸੇ ਮਹਾਂਪੁਰਖਾਂ ਨੇ ਭਗਤਾਂ ਨੇ ਇਸ ਸੰਬੰਧੀ ਅਰਦਾਸਾਂ ਵੀ ਕੀਤੀਆਂ। ਦੋ ਹੀ ਗੱਲਾਂ ਨੇ, ਜਾਂ ਇਹਨੂੰ ਮਾਇਆ ਖਰੀਦ ਕੇ ਲੈ ਜਾਊਗੀ ਜਾਂ ਇਹਨੂੰ ਗੁਰੂ ਖਰੀਦ ਕੇ ਲੈ ਜਾਏਗਾ। ਵਿਕਣਾ ਇਹਨੇ ਜ਼ਰੂਰ ਹੈ। ਕੋਈ ਬੰਦਾ ਨਹੀਂ ਦੁਨੀਆ 'ਚ ਐਸਾ ਜਿਹੜਾ ਅੰਦਰ ਨਹੀਂ ਵਿਕਿਆ ਜਿਹਦਾ। ਹਜ਼ੂਰ ਨੇ ਤੇ ਸ਼ਬਦ ਵਰਤਿਆ, ਮਾਇਆ ਹਾਥ ਬਿਕਾਨਾ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਆਉਂਦਾ ਹੈ, ਨਾਥ ਕਛੂ ਨਾ ਜਾਣੋ। ਰਵਿਦਾਸ ਸਾਹਿਬ ਦਾ ਸ਼ਬਦ ਹੈ ਜੈਤ ਸ੍ਰੀ, ਹੇ ਪ੍ਰਮਾਤਮਾ ਮੈਨੂੰ ਕੋਈ ਸਮਝ ਨਹੀਂ ਪੈਂਦੀ, ਨਾਥ ਕਛੂ ਨਾ ਜਾਣੂ, ਮਨ ਮਾਇਆ ਕੈ ਹਾਥ ਬਿਕਾਨੂ। ਮੇਰਾ ਮਨ ਜਿਹੜਾ ਹੈ ਇਹ ਮਾਇਆ ਦੇ ਹੱਥੀਂ ਵਿਕ ਗਿਆ ਹੈ। ਤੁਮ ਕਹੀਅਤੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਜੁਗ ਕੇ ਕਾਮੀ। ਹੇ ਵਾਹਿਗੁਰੂ, ਕਬੀਰ ਸਾਹਿਬ ਕਹਿੰਦੇ ਨੇ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਜਿਸ ਦਿਨ ਤੇਰੇ ਨਾਮ ਸਿਮਰਨ ਭਜਨ ਬੰਦਗੀ ਅੰਦਰ ਦੀ ਸੁਰਤ ਵਿੱਚ ਟੋਟਾ ਆ ਜਾਏ, ਸੱਚੀ ਇਹ ਉਸ ਅੰਦਰ ਦੇ ਟੋਟਾ ਜਿਹੜਾ ਆਇਆ ਜਿਸ ਤਰੀਕੇ ਨਾਲ ਆਇਆ, ਖਿਮਾ ਕਰਿਓ, ਉਹ ਚੀਜ਼ ਮਾਇਆ ਹੀ ਵਰਤ ਗਈ ਹੈ। ਸਾਡੇ ਇੱਕ ਵਿਦਵਾਨ ਪੁਰਸ਼ ਨੇ ਸਮਝਾਉਣ ਦਾ ਤਰੀਕਾ ਸੀ, ਕਿਉਂਕਿ ਤੁਸੀਂ ਬਾਬਾ ਜੀ ਦੇ ਬਚਨ ਸੁਣਦੇ ਹੋ, ਮੈਂ ਮੈਂ ਕਥਾਵਾਚਕ ਤੇ ਥੋੜਾ ਟਿਕ, ਕਿਉਂਕਿ ਸਾਡੀ ਸੁਰਤ ਉਹਦੀ ਵੱਡੀ ਤੇ ਨਹੀਂ ਨਾ ਹੈਗੀ। ਮੈਂ ਇਸ ਕਰਕੇ ਸਾਖੀ ਕਹਾਣੀ ਦਾ ਸਹਾਰਾ ਲੈਣਾ ਵਾਂ ਕਿ ਸ਼ਬਦ ਦੀ ਵਿਚਾਰ ਕਰ ਲਈ, ਕਿਵੇਂ ਮਾਇਆ ਦੇ ਹੱਥ ਵਿੱਚ ਵਿਕ ਗਿਆ ਅੰਦਰ। ਉਹਨਾਂ ਨੇ ਇੱਕ ਇੱਕ ਗਾਥਾ ਨਿੱਕੀ ਜਿਹੀ ਲਿਖੀ, ਬੜੀ ਸੋਹਣੀ ਮੈਨੂੰ ਲੱਗੀ, ਮਾਨੀ ਹੈ ਨਾ। ਕਹਿੰਦੇ ਨੇ ਇੱਕ ਵਾਰੀ ਭਗਵਾਨ, ਫਿਰ ਮੈਂ ਬੇਨਤੀ ਕਰਾਂਗਾ, ਇੱਕ ਕਹਾਣੀ ਮੈਂ ਕਹਿ ਰਿਹਾ, ਇਹ ਗਾਥਾ ਕਹਿ ਰਿਹਾ, ਇਹਨੂੰ ਇਹ ਨਾ ਕਿਤੇ ਵੀ ਰੱਬ ਦਾ ਤੇ ਰੂਪ ਰੇਖ ਕੋਈ ਨਹੀਂ, ਇਹ ਕਿਉਂ ਦੀ ਪਰਿਭਾਸ਼ਾ ਹੀ ਕਿਤੇ ਜਾਪ ਸਾਹਿਬ ਦੀ ਪਹਿਲਾ ਸ਼ੰਤੀ ਪੜ੍ਹੀ ਜਾਈਏ ਵੀ ਇਹ ਕੀ ਬੋਲ ਗਿਆ। ਕਹਿੰਦੇ ਨੇ ਵੀ ਧਰਮ ਸਥਾਨਾਂ ਤੇ ਬੜੀ ਭੀੜ ਲੱਗੀ, ਮੰਦਰ, ਮਸਜਿਦ, ਚਰਚ, ਗੁਰਦੁਆਰੇ, ਤੇ ਭਗਵਾਨ ਤੇ ਲక్ష్ਮੀ ਇਕੱਠੇ ਸਨ। ਭਗਵਾਨ ਨੇ ਕਿਹਾ, ਦੇਖ, ਮੈਂ ਫਿਰ ਬੇਨਤੀ ਕਰਾਂਗਾ ਸਮਝਣ ਲਈ ਹੈ, ਦੇਖ ਲక్ష్ਮੀ, ਆ ਸਾਰੀ ਭੀੜ, ਇਹ ਮੰਦਰ, ਇਹ ਸਭ ਮੇਰੇ ਕਰਕੇ, ਇਹ ਸਾਰੇ ਮੇਰੇ ਅਨੰਨ ਭਗਤ ਨੇ। ਲక్ష్ਮੀ ਚੁੱਪ ਰਹੀ। ਉਹ ਕਹਿਣ ਲੱਗੀ, ਚਲੋ ਠੀਕ ਹੈ ਤੁਹਾਡੇ ਕਰਕੇ ਨੇ, ਪਰ ਬਣੇ ਤਾਂ ਮੇਰੇ ਕਰਕੇ ਨੇ ਨਾ। ਜੇ ਮੈਂ ਹਾਂ ਤੇ ਇਹ ਮੰਦਰ ਏਡੇ ਏਡੇ ਵੱਡੇ ਨਾ ਗੁੰਬਦ ਉਸਾਰੇ ਪਏ, ਮੈਂ ਹੀ ਹਾਂ। ਉਹ ਕਹਿੰਦੇ ਨਹੀਂ ਨਹੀਂ, ਭਾਵੇਂ ਗੁੰਬਦ ਤੇਰੇ ਨਾਲ ਉਸਾਰੇ ਗਏ, ਪਰ ਇਹ ਸਾਰੇ ਮੁਹੱਬਤ ਕਰਦੇ ਨੇ। ਉਹ ਸਾਖੀਕਾਰ ਕਹਿੰਦਾ ਕਿ ਭਗਵਾਨ ਨੂੰ ਲక్ష్ਮੀ ਕਹਿੰਦੀ ਆਪਾਂ ਇੱਕ ਤਜਰਬਾ ਹੀ ਕਰ ਲਈਏ। ਉਹਨੇ ਕਿਹਾ ਫਲਾਣਾ ਸੇਠ ਉਹਨੇ ਘਰ 'ਚ ਨਿੱਕਾ ਜਿਹਾ ਪੂਜਾ ਪੂਜਾ ਰੂਮ ਬਣਾਇਆ ਸੀ। ਜਿਵੇਂ ਸਾਡੇ ਜੀ ਉੱਥੇ, ਇੱਥੇ ਤਾਂ ਪਤਾ ਨਹੀਂ, ਉੱਥੇ ਬੰਦੇ ਘਰ ਬਣਾਉਂਦੇ ਆ ਨਾ, ਇੱਕ ਪਾਸੇ ਪੂਜਾ ਰੂਮ ਵੀ ਬਣਾ ਲੈਂਦੇ ਆ, ਵੀ ਉਹ ਮਤਲਬ ਖੁਸ਼ ਕਰ ਲਈ ਵੀ ਅਸੀਂ ਧਾਰਮਿਕ ਵੀ ਬਹੁਤ ਆ। ਉਹਨੇ ਕਿਹਾ ਦੇਖ ਆ ਸੇਠ ਇੰਨੀ ਰੋਜ਼ ਪੂਜਾ ਕਰਦਾ, ਆਰਤੀ ਉਤਾਰਦਾ, ਇਹ ਬੜਾ ਪਰਹੇਜ਼ਗਾਰ, ਇਹ ਬੜਾ ਪਾਕ ਹੈ, ਇਹ ਮੇਰੇ ਤੋਂ ਬਿਨਾਂ ਕਿਸੇ ਨੂੰ ਚਾਹੁੰਦਾ ਹੀ ਨਹੀਂ। ਭਗਵਾਨ ਕਹਿੰਦਾ, ਲక్ష్ਮੀ ਕਹਿੰਦੀ ਆਪਾਂ ਇਹਦੇ ਦੀ ਪ੍ਰੀਖਿਆ ਕਰਨੀ। ਕਹਿੰਦੇ ਭਗਵਾਨ ਸਾਧੂ ਦਾ ਰੂਪ ਧਾਰਨ ਕਰਕੇ ਚਲੇ ਗਏ। ਸੇਠ ਵਾਕਈ ਪਿਆਰ ਕਰਨ ਵਾਲਾ ਸੀ। ਉਹਨੇ ਕਿਹਾ ਜੀ ਆਓ ਜੀ, ਜੀ ਆਇਆਂ ਨੂੰ।
ਉਹ ਦਿਵਿਆ ਰੂਪ ਸਨ। ਉਹ ਪ੍ਰਭਾਵਿਤ ਹੋ ਗਿਆ ਤੇ ਕਹਿਣ ਲੱਗਾ, ਜੀ ਆਓ ਚਰਨ ਪਾਓ। ਉਹ ਕਹਿੰਦੇ, ਮੈਂ ਇਸ ਤਰ੍ਹਾਂ ਨਹੀਂ ਆਉਂਦੇ, ਮੈਂ ਕੋਈ ਦਿਨ ਰੁਕਣਾ ਚਾਹੁੰਦਾ ਵਾਂ। ਉਹ ਕਹਿੰਦਾ, ਧੰਨ ਭਾਗ, ਤੁਸੀਂ ਰੁਕੋ ਤਾਂ ਸਹੀ। ਕਹਿੰਦਾ, ਰੁਕਾਂਗਾ ਮੈਂ ਉੱਥੇ ਜਿਹੜਾ ਕਮਰਾ, ਜਿਹੜਾ ਰੂਮ ਮੈਨੂੰ ਪਸੰਦ ਆਏਗਾ। ਉਹ ਕਹਿੰਦਾ, ਮਹਾਰਾਜ ਇਹ ਘਰ ਹੀ ਸਾਧੂਆਂ ਸੰਤਾਂ ਦਾ। ਉਹ ਲੈ ਗਿਆ ਤੇ ਉਹਨੇ ਦਿਖਾਇਆ ਕਮਰਾ। ਉਹ ਸਾਧੂ ਕਹਿੰਦੇ, ਮੈਂ ਇੱਥੇ ਬੈਠਾਂਗਾ। ਤੇ ਕਹਿੰਦੇ, ਦੱਸੋ ਸੇਵਾ। ਕਹਿੰਦੇ, ਪਿਆਸ ਲੱਗੀ ਹੈ, ਪਾਣੀ ਪਿਆਓਗੇ? ਉਹ ਪਾਣੀ ਲੈਣ ਚਲਾ ਗਿਆ। ਇੰਨੀ ਦੇਰ ਨੂੰ ਉਹਦੇ ਘਰ ਦੇ ਦਰਵਾਜ਼ੇ ਦੇ ਸਾਹਮਣੇ ਇੱਕ ਰਥ, ਉਹਦੀਆਂ ਟੱਲੀਆਂ ਘੋੜਿਆਂ ਦੀਆਂ ਛਣਕਦੀਆਂ। ਉਹਨੇ ਕਿਹਾ, ਇਹ ਕੀ ਹੋ ਗਿਆ? ਸੇਠ ਪਾਣੀ ਦਾ ਗਲਾਸ ਜੇ ਲੈ ਕੇ ਜਾਣਾ ਸੀ, ਉਹ ਲక్ష్ਮੀ ਇਸਤਰੀ ਦਾ ਰੂਪ ਧਾਰਨ ਕਰਕੇ ਆ ਗਈ ਮਾਇਆ। ਉਹ ਵੇਖ ਕੇ ਦੰਗ ਰਹਿ ਗਿਆ ਵੀ ਸੋਨਾ ਰਥ ਸੋਨਾ ਨਾਲ ਜੜਿਆ ਪਿਆ, ਹੀਰੇ ਮੋਤੀ ਜਗਮਗ ਜਗਮਗ। ਤੇ ਉਹ ਆਵਾਜ਼ ਦੇ ਕੇ ਕਹਿੰਦੀ, ਸੇਠਾ ਮੈਂ ਪਾਣੀ ਪੀਣਾ ਚਾਹੁੰਦੀ ਹਾਂ। ਬਸ ਭਰਮ ਗਿਆ। ਉਹ ਅੰਦਰ ਵਾਅਦਾ ਕਰਕੇ ਮੈਂ ਪਾਣੀ ਪਿਆਵਾਂਗਾ। ਉਹ ਪਾਣੀ ਲੈ ਕੇ ਆਇਆ, ਉਹੀ ਗਲਾਸ ਜਿਹੜਾ ਸਾਧੂ ਕੋਲ ਲੈ ਕੇ ਜਾਣਾ ਸੀ ਉਹ ਲక్ష్ਮੀ ਨੂੰ। ਉਹ ਕਹਿੰਦੀ, ਨਹੀਂ ਨਹੀਂ, ਮੈਂ ਗ੍ਰਸਤੀਆਂ ਦੇ ਭਾਂਡੇ ਨਹੀਂ ਵਰਤਦੀ। ਉਹਨੇ ਝੋਲੇ ਚੋਂ ਸੋਨੇ ਦਾ ਗਲਾਸ ਕੱਢਿਆ, ਭਾਰਾ ਸੋਨੇ ਦਾ ਗਲਾਸ। ਉਹਨੇ ਕਿਹਾ, ਇਹ 'ਚ ਪਾ ਦੇ। ਉਹਨੇ ਪਾਣੀ ਪਾਇਆ, ਲక్ష్ਮੀ ਨੇ ਕਹਿੰਦੇ ਪੀ ਕੇ ਭਾਂਡਾ ਥੱਲੇ ਸੱਟ ਦਿੱਤਾ। ਸੇਠ ਕਹਿੰਦਾ ਲక్ష్ਮੀ ਨੂੰ, ਇਹ ਦੇਵੀ ਤੁਹਾਡਾ ਭਾਂਡਾ। ਉਹ ਕਹਿੰਦੀ, ਜਿਹੜਾ ਇੱਕ ਵਾਰੀ ਵਰਤ ਲਾ ਮੈਂ ਦੁਬਾਰਾ ਨਹੀਂ ਵਰਤਦੀ ਹੁੰਦੀ, ਇਹ ਤੇਰਾ ਹੋ ਗਿਆ। ਉਹ ਸੋਚੀ ਪੈ ਗਿਆ, ਕਹਿੰਦਾ ਕੋਈ ਚਰਨ ਪਾਓ, ਕੋਈ ਦਿਨ ਰੁਕੋਗੇ ਤੁਸੀਂ ਵੀ? ਹੁਣ ਮਨ ਚ ਆਇਆ ਵੀ ਰੋਟੀ ਖਾਏਗੀ, ਕਿੰਨੇ ਭਾਂਡੇ ਵਰਤੇਗੀ, ਇਹ ਨਹਾਉਣ ਵਾਸਤੇ ਭਾਂਡੇ ਵਰਤੇਗੀ, ਭਾਂਡੇ ਤੇ ਆਪਣੇ ਵਰਤਣੇ, ਮੈਂ ਤਾਂ ਮਾਲੋ ਮਾਲ। ਉਹ ਕਹਿੰਦੀ, ਮੈਂ ਵੀ ਰਹਿਣਾ ਚਾਹੁੰਦੀ ਹਾਂ ਦੋ ਚਾਰ ਦਿਨ। ਕਹਿੰਦਾ ਮਾਰੋ। ਉਹ ਬਾਬਾ ਅੰਦਰ ਪਾਣੀ ਉਡੀਕਦਾ ਪਿਆ ਸੀ। ਮੈਨੂੰ ਉਹ ਕਹਾਣੀ ਜੀ ਚੰਗੀ ਲੱਗੀ, ਸੱਚੀ ਮੁੱਚੀ ਮਨ ਦੀ ਬਿਰਤੀ ਏ ਜੇ ਇਹ ਚੱਲਦਾ ਕਿਸੇ ਵਾਸਤੇ ਵੀ ਤੇ ਰੁਕ ਕਿਤੇ ਜਾਂਦਾ ਹੈ। ਬਾਬਾ ਜੀ ਨੇ ਕਿਹਾ, ਕਬੀਰ ਸਿੱਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਾ ਮੀਤ, ਚਾਲੇ ਤੇ ਹਰ ਮਿਲਨ ਕੋ ਵਿੱਚੈ ਅਟਕਿਓ ਚੀਤ। ਉਹ ਕਹਿੰਦੇ ਮੈਂ ਰਹਾਂਗਾ, ਰਹਾਂਗੀ ਘਰ, ਪਰ ਮੈਂ ਰਹਾਂਗੀ ਜਿਹੜਾ ਕਮਰਾ ਮੈਨੂੰ ਪਸੰਦ ਆਏਗਾ। ਹੈ ਤਾਂ ਖੇਡ ਸੀ ਨਾ, ਸੱਚੀ ਮੁੱਚੀ ਹੈ ਖੇਡ ਹੀ। ਮੈਂ ਕਈ ਵਾਰੀ ਸੋਚਣਾ, ਰੱਬ ਜੀ ਤੁਸੀਂ ਖੇਡਾਂ ਖੇਡਦੇ ਹੋ, ਲੋਕਾਂ ਦਾ ਨਾਂ ਹੋ ਚੱਲਾ ਹੈ। ਤਾਂ ਖੇਡਾਂ ਹੀ ਖੇਡਦਾ ਪਿਆ ਨਾ। ਦੋ ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਬਿਗਸੈ ਅੰਤਰਜਾਮੀ। ਦੋਹਾਂ ਸਿਰਿਆਂ ਕਾ ਡੁੱਬਣ ਵਾਲਿਆਂ ਨੂੰ ਵੇਖਦਾ ਹੈ ਤਾਂ ਵੀ ਹੱਸੀ ਜਾਂਦਾ ਹੈ, ਤੇ ਜਿਹੜੇ ਸਿਰੇ ਲੱਗ ਜਾਂਦੇ ਆ ਉਹਨਾਂ ਵੱਲ ਵੀ ਵੇਖਦਾ ਹੈ। ਦੋਵਾਂ ਸਿਰਿਆਂ ਦਾ ਆਪ ਹੀ ਮਾਲਕ ਹੈ, ਚੰਗਿਆਂ ਦਾ ਵੀ ਉਹ ਤੇ ਮੰਦਿਆਂ ਦਾ ਵੀ ਉਹੀ ਹੈ। ਉਹਨੇ ਕਿਹਾ ਮੈਂ ਰੁਕਾਂਗੀ ਆਪਣੀ ਮਰਜ਼ੀ ਦਾ ਕਮਰਾ। ਉਹ ਚਲਦੀ ਚਲਦੀ ਫਿਰ ਉੱਥੇ ਆ ਗਈ ਜਿੱਥੇ ਸਾਧੂ ਜੀ ਬੈਠੇ ਸਨ। ਕਹਿ ਲੱਗਿਆ ਇਸ ਕਮਰੇ 'ਚ ਰਹਿਣਾ। ਉਹ ਕਹਿੰਦਾ ਨਹੀਂ ਨਹੀਂ, ਇੱਥੇ ਤੇ ਮਹਾਤਮਾ ਜੀ ਟਿਕੇ ਹੋਏ ਆ। ਉਹ ਕਹਿੰਦੀ ਸੇਠਾ ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਰੱਖਣਾ ਤੇ ਰੱਖ, ਨਹੀਂ ਤੇ ਮੈਂ ਤੇਰੇ ਗਵਾਂਢੀ ਵੱਲ ਚੱਲੀ ਆ। ਹੁਣ ਬੰਦੇ ਤੋਂ ਬਰਦਾਸ਼ਤ ਕਿਵੇਂ ਹੋਗਾ ਮੇਰੇ ਗਵਾਂਢੀ ਵੱਲ? ਉਹਨੇ ਕਿਹਾ, ਬਾਬਾ ਜੀ, ਤੁਸੀਂ ਕਮਰਾ ਬਦਲ ਲਿਓ, ਦੇਵੀ ਨੇ ਇੱਥੇ ਰਹਿਣਾ। ਉਹ ਸੰਤ ਕਹਿੰਦੇ, ਮੈਂ ਤੈਨੂੰ ਕਿਹਾ ਸੀ ਵੀ ਮੈਂ ਰਹਾਂਗਾ, ਰਹਿਣਾ ਮੈਂ ਆਪਣੀ ਮਰਜ਼ੀ ਦੇ ਕਮਰੇ 'ਚ, ਇਹ ਤੂੰ ਮੈਨੂੰ ਪਹਿਲਾਂ ਦਿੱਤਾ। ਉਹਨੇ ਪਹਿਲਾਂ ਨਿਮਰਤਾ, ਉਸ ਤੋਂ ਬਾਅਦ ਸੇਠ ਨੇ ਆਸਨ ਚੁੱਕ ਲਿਆ। ਕਹਿੰਦਾ, ਨਿਕਲਣਾ ਕਿ ਨਹੀਂ ਬਾਬਾ ਬਾਹਰ ਤੂੰ, ਇੱਥੇ ਦੇਵੀ ਰਹਿਣਾ। ਜਦੋਂ ਆਸਨ ਚੁੱਕਿਆ ਤੇ ਲక్ష్ਮੀ ਹੱਸ ਪਈ, ਕਹਿਣ ਲੱਗੀ, ਮੈਂ ਇਹਦਾ ਪਰਛਾਵਾਂ ਵਾਂ ਜਿਹਨੂੰ ਤੂੰ ਬਾਹਰ ਕੱਢਣ ਲੱਗਾ ਹੈ। ਤੱਤ ਇਹੀ ਹੈ। ਭਗਵਾਨ ਜੀ ਹੱਸ ਪਏ। ਕਹਾਣੀਕਾਰ ਨੇ ਬੰਦੇ ਦੇ ਅੰਦਰ ਦੀ ਬਿਰਤੀ ਦੀ ਵਿਆਖਿਆ ਕੀਤੀ ਹੈ। ਸੱਚ ਇਹ ਵੇ, ਸਿਮਰਨ ਵਾਹਿਗੁਰੂ ਚੇਤੇ ਹੁੰਦਾ ਹੈ, ਜਿੱਦਣ ਲక్ష్ਮੀ ਜੀ ਆਪਣਾ ਫੇਰਾ ਪਾਉਂਦੀ, ਉਦਣ ਸੱਚੀ ਮੁੱਚੀ ਭੁਲਾਣਾ ਸ਼ੁਰੂ ਕਰ ਦਿੰਦੀ ਹੈ। ਇਸੇ ਕਰਕੇ ਮੈਂ ਇੱਕ ਵਾਰ ਅਰਜ਼ ਕੀਤੀ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸ਼ਬਦ ਜਿਹੜਾ ਹੈ ਆਪ ਸਭ ਨੂੰ ਚੇਤੇ, ਮੋਤੀ ਤਾਂ ਮੰਦਰ ਉਸ ਮੈਂ ਕਈ ਵਾਰੀ ਕਿਹਾ, ਚਾਰ ਪਦੇ ਨੇ, ਚਾਰਾਂ ਪਦਿਆਂ ਦੀ ਸਮਾਪਤੀ ਤਿੰਨ ਵਾਰੀ ਕਿਹਾ, ਵੇਖੀ ਭੁੱਲ ਨਾ ਜਾਈ, ਵੇਖੀ ਵਿਸਰ ਨਾ ਜਾਈ, ਵੇਖੀ ਤੇਰੇ ਚਿੱਤ ਵਿੱਚੋਂ ਕਿਤੇ ਰੱਬ ਜੀ ਨਾ ਨਿਕਲ ਜਾਣ। ਮੈਂ ਸਿਰਫ ਕਹਾਣੀ ਕਥਾ ਲਈ ਲਈ ਵਿਆਖਿਆ ਲਈ। ਉਹ ਭਗਵਾਨ ਲక్ష్ਮੀ ਅੰਦਰ ਦੀ ਬਿਰਤੀ ਹੈ। ਪਹਿਲਾਂ ਮਨ ਗੁਰੂ ਨੂੰ ਥਾਂ ਦਿੰਦਾ ਹੈ। ਗੁਰਮੁਖੋ, ਸੱਚ ਇਹ ਜੇ, ਜਦੋਂ ਫਿਰ ਮਾਇਆ ਆਪਣਾ ਪ੍ਰਭਾਵ ਪਾਉਂਦੀ, ਫਿਰ ਬੰਦੇ ਦੀ ਸਭ ਤੋਂ ਪਹਿਲਾਂ ਢਹਿੰਦੀ ਕਲਾ ਦੀ ਸੁਰਤ ਹੁੰਦੀ ਹੈ, ਇਹਦਾ ਨੇਮ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਨੇਮ ਟੁੱਟਣਾ ਸ਼ੁਰੂ ਹੋ ਜਾਏ, ਸਮਝੋ ਮਾਇਆ ਨੇ ਆਪਣਾ ਰੰਗ ਵਿਖਾਣਾ ਸ਼ੁਰੂ ਕਰ ਦਿੱਤਾ ਹੈ। ਇੱਕ ਖਿੰਨ ਦਾ ਨੇਮ ਟੁੱਟਿਆ ਕਈ ਮਹੀਨਿਆਂ ਤੇ ਸੱਟ ਜਾਂਦਾ ਹੈ, ਅੰਦਰ ਟਿਕਦਾ ਨਹੀਂ ਛੇਤੀ। ਇਹ ਘਰ ਹੈ, ਅੰਦਰ ਚਾਹੁੰਦਾ ਵੀ ਪ੍ਰਭੂ ਆਏ, ਪਰ ਜਦੋਂ ਉਹਦੀ ਚਮਕ ਦਮਕ ਆਉਂਦੀ ਏ, ਉਦੋਂ ਸੱਚੀ ਮੁੱਚੀ ਰੱਬ ਨੂੰ ਵੀ। ਇਸੇ ਕਰਕੇ ਗੁਰੂ ਜੀ ਨੇ ਕਿਹਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਵੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਅਗਲੀ ਤੁਕ ਮਤ ਦੇਖ ਭੂਲਾਂ। ਮੇਰੀ ਬੇਨਤੀ ਸੁਣੋ, ਤੁਕ ਤੁਹਾਨੂੰ ਸਭ ਨੂੰ ਚੇਤੇ ਵੇ, ਪਰ ਇਹਦੇ ਅਰਥ ਧਿਆਨ ਨਾਲ ਦੇਖਿਓ। ਭੂਲਾਂ ਮਤ ਦੇਖ ਭੂਲਾਂ ਵਿਸਰੈ, ਫਿਰ ਤੇਰਾ ਚਿੱਤ ਨਾ ਆਵੈ ਨਾ। ਜੇ ਇਹਦੇ ਅਰਥ ਕਰੋ, ਭੂਲਾਂ ਵਿਸਰੈ ਚਿੱਤ ਨਾ ਆਵੈ, ਅਰਥ ਤਾਂ ਇੱਕੋ ਹੀ ਨੇ, ਪਰ ਗੁਰੂ ਸਾਹਿਬ ਤਿੰਨ ਵਾਰੀ ਕਹਿ ਰਹੇ ਨੇ, ਭੁੱਲ ਨਾ ਜਾਈ, ਵਿਸਰ ਨਾ ਜਾਈ, ਚੇਤੇ ਰੱਖੀ ਕਿਤੇ ਵਾਹਿਗੁਰੂ ਜੀ ਤੇਰੇ ਚਿੱਤ ਵਿੱਚੋਂ ਨਾ ਨਿਕਲ ਜਾਣ। ਗੁਰੂ ਤੇਗ ਬਹਾਦਰ ਸਾਹਿਬ ਸੱਚਾ ਪਾਤਸ਼ਾਹ ਕਹਿ ਰਹੇ ਨੇ ਅੱਜ, ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ ਮਾਇਆ ਹਾਥ ਵਿਕਾਨਾ। ਮਾਇਆ ਨੇ ਇਹਨੂੰ ਇਹਨੂੰ ਖਰੀਦ ਲਿਆ, ਪਰ ਇੱਕ ਦੂਜਾ ਪੱਖ ਵੀ ਹੈ, ਜਿਹੜੇ ਗੁਰੂ ਦੇ ਹੱਥ 'ਚ ਵਿਕ ਜਾਂਦੇ ਆ, ਉਹਨਾਂ ਨੂੰ ਸਤਿਗੁਰੂ ਕਹਿੰਦੇ ਆ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤਿ ਆਵੈ। ਅੱਗੇ ਜੀ ਮਨ ਵੇਚੈ ਉਹ ਵੀ ਵਿਕੇ ਆ। ਮੈਂ ਤਾਂ ਹੀ ਬੇਨਤੀ ਕੀਤੀ, ਸੁਰਤ ਹੈ ਜੀ, ਇਹਨੂੰ ਜਿਹੜਾ ਮਰਜ਼ੀ ਖਰੀਦ ਕੇ ਲੈ ਜਾਂਦਾ, ਪਰ ਜਿਹੜਾ ਗੁਰੂ ਦਰ ਤੇ ਵਿਕ ਜਾ ਉਹਨੂੰ ਕੋਈ ਨਹੀਂ ਖਰੀਦ ਸਕਦਾ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਇਹੀ ਬਚਨ ਮੇਰੇ ਸਤਿਗੁਰਾਂ ਨੇ ਕਰਤਾਰਪੁਰ ਕਿਹਾ, ਸਾਰੇ ਚਲੇ ਗਏ, ਸਾਰੇ ਪਿਛਾਂ ਗਏ। ਜਦੋਂ ਬਾਬਾ ਜੀ ਨੇ ਆਖਰੀ ਕੌਤਕ ਵਰਤਾਏ ਨੇ ਕਰਤਾਰਪੁਰ ਸਾਹਿਬ, ਅਠਾਰਾਂ ਸਾਲ ਥੋੜੇ ਨਹੀਂ ਕੋਈ ਹੁੰਦੇ। ਜਿਸ ਦਿਨ ਇਹ ਭਾਰਤ ਦਾ ਲਾਂਘਾ ਖੁੱਲਿਆ, ਮੈਂ ਕਈ ਵਾਰੀ ਸੋਚਣਾ ਜ਼ਿੰਦਗੀ 'ਚ ਕਈ ਵਾਰੀ ਸੋਚਦੇ ਵੀ ਨਹੀਂ ਅਸੀਂ, ਮੇਰੇ ਮਨ 'ਚ ਚਿੱਤ ਖਿਆਲ ਵੀ ਨਹੀਂ ਸੀ, ਪਰ ਉੱਥੋਂ ਮੈਨੂੰ ਸੱਦਾ ਪੱਤਰ ਆਇਆ ਵੀ ਤੁਸੀਂ ਜਿਸ ਦਿਨ ਲਾਂਘਾ ਖੁੱਲਣਾ ਉਸ ਦਿਨ ਅੰਮ੍ਰਿਤ ਵੇਲੇ ਦੇ ਹੁਕਮਨਾਮੇ ਦੀ ਕਥਾ ਕਰਨੀ ਹੈ ਦਰਬਾਰ ਸਾਹਿਬ। ਮਨ ਚ ਆਇਆ ਸਤਿਗੁਰੂ ਸੱਸ ਕਦੀ ਫੁਰਨਾ ਵੀ ਨਹੀਂ ਬਣਾਇਆ। ਉਸ ਰਾਤ ਨੂੰ ਬਾਹਰ ਤੰਬੂ ਖੇਤਾਂ ਵਿੱਚ ਲੱਗੇ, ਰਾਤ ਅਸੀਂ ਜ਼ਮੀਨ ਤੇ ਪਏ ਤੇ ਸੱਜਣ ਕਾਫੀ ਨਾਲ ਸਨ ਸ਼ਹਿਰ ਦੇ, ਤੇ ਮੇਰੇ ਮਨ ਚ ਆਇਆ ਵੀ ਇਹ ਕਿਤੇ ਨਾ ਬਣਾ ਲ ਫੁਰਨਾ ਵੀ ਅਸੀਂ ਏਡੇ ਮਹੱਲਾ ਰਹਿਣ ਵਾਲੇ ਮਿੱਟੀ ਦੇ ਸੱਟੇ ਲਿਆ ਕੇ ਇੱਥੇ। ਮੈਂ ਇੱਕੋ ਬੇਨਤੀ ਕੀਤੀ, ਗੁਰਮੁਖੋ ਭਾਵਨਾ ਬਣਾਈਏ ਆਪਾਂ, ਤੁਸੀਂ ਤੇ ਸਾਰੇ ਭਾਵਨਾ ਵਾਲੇ ਹੋ। ਮੈਂ ਕਿ ਵੀ ਜਿਸ ਥਾਂ ਤੇ ਤੁਸੀਂ ਅੱਜ ਸੁੱਤੇ ਹੋ ਦੁਬਾਰਾ ਤੁਸੀਂ ਅਸੀਂ ਕਦੀ ਨਹੀਂ ਸੌਣਾ। ਇਹ ਉਹ ਮਿੱਟੀ ਜਿੱਥੇ ਅਠਾਰਾਂ ਸਾਲ ਗੁਰੂ ਨਾਨਕ ਦੇ ਲਗਾਤਾਰ ਚਰਨ ਪਏ ਆ। ਅਠਾਰਾਂ ਸਾਲ ਮਹਾਰਾਜ ਨੇ ਹਲ ਵਾਹਿਆ ਉੱਥੇ। ਤੇ ਮੈਨੂੰ ਰਾਤ ਉੱਥੇ ਬੈਠਿਆਂ ਖਿਆਲ ਆਇਆ, ਉਸ ਜਗ੍ਹਾ ਤੇ ਲੇਟਿਆਂ, ਇੱਥੇ ਜਦੋਂ ਅਖੀਰਲਾ ਕੌਤਕ ਵਰਤਾਇਆ ਸੀ, ਕੌਤਕ ਤਾਂ ਕਰਤਾਰਪੁਰ ਦੇ ਬਹੁਤ ਨੇ ਜੀ, ਅਖੀਰਲਾ ਵਰਤਾਇਆ, ਸਾਰੇ ਚਲੇ ਗਏ, ਅਖੀਰ ਸਿਰਫ ਬਾਬਾ ਲਹਿਣਾ ਜੀ ਰਹਿ ਗਏ। ਮੈਂ ਬੇਨਤੀ ਇਹ ਕਰ ਰਿਹਾ, ਉੱਥੇ ਵੀ ਮਾਇਆ ਸੱਟੀ, ਪੈਸੇ ਸੱਟੇ, ਕੋਈ ਸੋਨਾ ਕੋਈ ਚਾਂਦੀ ਲੈ ਕੇ ਮੁੜ ਆਏ, ਪਿਛਾਂ ਚਲੇ ਗਏ, ਕੋਈ ਡੰਡਿਆਂ ਤੋਂ ਡਰਦੇ, ਸਿਰਫ ਇੱਕ ਬਾਬਾ ਲਹਿਣਾ ਸਾਹਿਬ ਜੀ ਰਹਿ ਗਏ। ਹਜ਼ੂਰ ਨੇ ਜਦੋਂ ਕਿਹਾ, ਲਹਿਣਿਆ ਸਾਰੇ ਆਪਣੇ ਘਰਾਂ ਨੂੰ ਚਲੇ ਗਏ, ਤੂੰ ਆਪਣੇ ਘਰ ਨਹੀਂ ਜਾਣਾ? ਬਸ ਉੱਥੇ ਚਰਨ ਪਕੜ ਕੇ ਕਿਹਾ, ਸਤਿਗੁਰੂ ਘਰਾਂ ਵਾਲੇ ਘਰਾਂ ਨੂੰ ਚਲੇ ਗਏ, ਲਹਿਣੇ ਦਾ ਘਰ ਹੀ ਗੁਰੂ ਨਾਨਕ ਹੈ, ਮੈਂ ਕਿਹੜੇ ਪਾਸੇ ਜਾਣਾ ਹੈ? ਵਿਕੇ ਹੋਏ ਬੰਦੇ ਕਦੀ ਜਾਂਦੇ ਨਹੀਂ। ਫਿਰ ਬੇਨਤੀ ਹੈ, ਇਸੇ ਕਰਕੇ ਗੁਰਬਾਣੀ ਚ ਨੌਕਰ ਸ਼ਬਦ ਵੀ ਹੈ, ਚਾਕਰ ਵੀ ਆਇਆ ਤੇ ਗੁਲਾਮ ਵੀ ਆਇਆ, ਕਿਉਂਕਿ ਚਾਕਰ ਜਿਹੜਾ ਹੈ ਉਹ ਮਹੀਨੇ ਦੀ ਤਨਖਾਹ ਲੈਂਦਾ, ਛੇ ਮਹੀਨੇ ਦੀ, ਹਫ਼ਤੇ ਦੀ ਲੈਂਦਾ, ਪਰ ਜਿਹੜਾ ਖਰੀਦਿਆ ਜਾਂਦਾ ਇੱਕੋ ਵਾਰੀ ਪੈਸੇ ਦਿੱਤੇ ਜਾਂਦੇ ਆ। ਜਿਹੜੇ ਖਰੀਦੇ ਜਾਂਦੇ ਉਹ ਘਰ ਨਹੀਂ ਛੱਡ ਕੇ ਜਾਂਦੇ।